ਆਸਾ ਮਹਲਾ ਪਹਿਲਾ। ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਹਾਈ, ਕਹਿਣ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨ ਪਾਈਆ, ਕਰਮ ਮਿਲੈ ਨਾਹੀ ਠਾਕੁਰ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸਚ ਸਵਾਰਨ ਹਾਰਾ। ਹੇ ਅਕਾਲ ਪੁਰਖ, ਹੇ ਵਾਹਿਗੁਰੂ, ਆਸਾ ਰਾਗ ਵਿੱਚ ਮਹਾਰਾਜ ਸੋਦਰ ਦੀ ਬਾਣੀ ਅੰਦਰ ਫਰਮਾਨ ਕਰਦੇ ਨੇ। ਧੰਨ ਬਾਬਾ ਨਾਨਕ ਜੀ ਕੀ ਕਹਿੰਦੇ ਨੇ? ਕਹਿੰਦੇ ਨੇ, ਸੁਣ ਵੱਡਾ ਆਖੇ ਸਭ ਕੋਈ, ਕੇਵਡ ਵੱਡਾ ਡੀਠਾ ਹੋਏ। ਸਾਰੇ ਕਹਿੰਦੇ ਬਹੁਤ ਵੱਡਾ ਹੈ, ਬਹੁਤ ਹੀ ਵੱਡਾ ਹੈ, ਬੇਅੰਤ ਹੈ, ਬੇਅੰਤ ਹੈ। ਕਹਿੰਦੇ ਕੇਵਡ ਵੱਡਾ, ਕਿਸੇ ਨੇ ਦੇਖਿਆ ਕਿੱਡਾ ਵੱਡਾ ਹੈ ਉਹ? ਆਪਣੇ ਆਪਣੇ ਹਿਸਾਬ ਨਾਲ ਬੜੇ ਬੜੇ ਗਿਆਨੀ ਆਪਣੇ ਆਪਣੇ ਹਿਸਾਬ ਨਾਲ ਦੱਸਦੇ ਨੇ ਕਿੱਡਾ ਕੁ ਵੱਡਾ ਹੈ ਉਹ। ਕਿਸੇ ਨੇ ਡਿੱਠਾ ਵੀ ਕਿੱਡਾ ਵੱਡਾ ਹੈ? ਉਹ ਬੇਅੰਤ ਕੋਈ ਵਿਰਲਾ ਜਾਣੇ। ਕੀਮਤ ਪਾਏ ਨਾ ਕਹਿਆ ਜਾਏ। ਕਹਿੰਦੇ ਕੋਈ ਉਹਦੀ ਕੀਮਤ ਪਾ ਸਕਦਾ ਹੈ? ਕੋਈ ਉਹਦੇ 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 ਵਡਿਆਰੇ ਵਡਿਆਈਆਂ ਕਰ ਕਰਕੇ ਕਰ ਸਕਦਾ? ਵਡਿਆਈਆਂ ਉਹਦੀਆਂ ਕਰਦੇ ਜਾਓ, ਕਰਦੇ ਜਾਓ ਸਾਧ ਸੰਗਤ, ਆਪਣਾ ਜੀਵਨ ਛੋਟਾ ਲੱਗਣ ਲੱਗ ਪੈਂਦਾ ਹੈ, ਪਰ ਉਹਦੀ ਵਡਿਆਈ ਮੁੱਕਦੀ ਨਹੀਂ। ਮੇਰੀ ਪਿਆਰੀ ਸਾਧ ਸੰਗਤ ਜੀ, ਵਡਿਆਈਆਂ ਨਹੀਂ ਮੁੱਕਦੀਆਂ। ਕਹਿੰਦੇ ਕੀਮਤ ਉਹਦੀ ਨਾ ਕੋਈ ਕੀਮਤ ਪਾ ਸਕਦਾ। ਜੇ ਕੋਈ ਕਹੇ ਨਾ ਪੈਸੇ ਨਾਲ ਸਾਹਿਬ ਨੂੰ ਖਰੀਦਿਆ ਜਾਏ, ਸਾਹਿਬ ਬਹੁਤੇ ਧਨ ਦੇਣ ਦੇ ਨਾਲ, ਪੈਸਾ ਦੇਣ ਦੇ ਨਾਲ ਸਤਿਗੁਰ ਮਿਲ ਜਾਏ, ਨਹੀਂ।
ਨਾ ਰੱਬ ਮਿਲਦਾ ਬਹੁਤੀ ਖੁਸ਼ਾਮਦੀ, ਬਹੁਤੀ ਖੁਸ਼ਾਮਦਾਂ ਕਰੀ ਕਰੀ ਜਾਈਏ ਨਾ ਪਿਆਰੀ ਸਾਧ ਸੰਗਤ, ਤਾਂ ਵੀ ਰੱਬ ਨਹੀਂ ਮਿਲਦਾ। ਨਾ ਰੱਬ ਮਿਲਦਾ ਬਹੁਤਾ ਦਾਨ ਦੇ। ਜੇ ਕਹੀਏ ਬਹੁਤਾ ਦਾਨ ਕਰਕੇ, ਧਨ ਦੌਲਤ ਦਾਨ ਕਰਕੇ ਰੱਬ ਨੂੰ ਲੈ ਖਰੀਦ ਲਵਾਂਗੇ, ਰੱਬ ਨੂੰ ਪਾ ਲਵਾਂਗੇ, ਨਹੀਂ ਮਿਲਦਾ ਪਿਆਰੀ ਸਾਧ ਸੰਗਤ। ਸਾਰੀਆਂ ਯਤਨ ਕਰ ਲਓ, ਰੱਬ ਨਹੀਂ ਮਿਲਦਾ ਪਿਆਰੀ ਸਾਧ ਸੰਗਤ। ਮਹਾਰਾਜ ਕਹਿੰਦੇ ਫਿਰ ਕਿੱਦਾਂ ਮਿਲਦਾ ਹੈ, ਮਿਲਿਆ ਕਿੱਦਾਂ ਜਾਏ? ਕਹਿੰਦੇ ਤੂੰ ਭਗਤਾਂ ਕੇ ਵਸ। ਉਹ ਤੇ ਪ੍ਰਮਾਤਮਾ ਜਿਹੜਾ ਨਾ, ਉਹਨੂੰ ਭਗਤੀ ਕਰਨੀ ਪੈਂਦੀ ਹੈ, ਨਾਮ ਸਿਮਰਨ ਕਰਨਾ ਪੈਂਦਾ ਹੈ, ਫਿਰ ਉਹ ਵੱਸ ਵਿੱਚ ਹੋ ਜਾਂਦਾ। ਫਿਰ ਆਪ ਜਦੋਂ ਵੀ ਕਹੋਗੇ ਉਹਦੇ ਨਾਲ ਤੁਹਾਡੇ ਦਰਸ਼ਨ ਉਹਦੇ ਦਰਸ਼ਨ ਹੋ ਜਾਣਗੇ। ਮਹਾਰਾਜ ਕਹਿੰਦੇ ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਮੁੱਲ ਨਾ ਪਾਇਆ ਜਾਏ ਕਿਸੇ ਵਿੱਚੋਂ, ਰਹੇ ਲੋਕ ਵਿਲਾਏ। ਬਿਲਕਦੇ ਪਏ ਲੋਕੀ, ਮਿਲ ਜਾਵੇ ਕਿਸ ਤਰ੍ਹਾਂ। ਸੋ ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ ਕੀਮਤ ਪਾਏ ਨਾ ਕਹਿਆ ਜਾਏ। ਨਾ ਉਹਦੀ ਕੀਮਤ ਕੋਈ ਲਾ ਸਕਿਆ, ਨਾ ਉਹਦੇ ਬਾਰੇ ਕੋਈ ਜੇ ਵਡਿਆਈਆਂ ਕਰ ਕਰਕੇ ਜੇ ਕੋਈ ਕਹਿੰਦਾ ਮੈਂ ਬਹੁਤ ਵੱਡੀ ਵਡਿਆਈ ਕਰ ਦਿੱਤੀ ਹੈ, ਉਹ ਵੀ ਕਰ ਨਹੀਂ ਸਕਿਆ ਪਿਆਰੀ ਸਾਧ ਸੰਗਤ। ਜਿਸ ਤਰ੍ਹਾਂ ਪੰਚਮ ਪਿਤਾ ਇੰਨੀ ਗੁਰਬਾਣੀ ਲਿਖ ਕੇ, ਇੰਨੀ ਬਾਣੀ ਨੂੰ ਦਰਜ ਕਰਕੇ ਫਿਰ ਕੀ ਕਹਿੰਦੇ, ਤੇਰਾ ਕੀਤਾ ਜਾਤੋ ਨਹੀਂ। ਬਈ ਮਹਾਰਾਜ, ਮੈਂ ਜੋ ਕੁਛ ਚਾਹੁੰਦਾ ਸੀ, ਲਿਖਣਾ ਚਾਹੁੰਦਾ ਸੀ, ਮੇਰੇ ਤੋਂ ਲਿਖ ਹੀ ਨਹੀਂ ਹੋਇਆ। ਤੇਰੀ ਤੇ ਵਡਿਆਈ ਐਡੀ ਵੱਡੀ ਹੈ, ਨਹੀਂ ਲਿਖ ਹੁੰਦੀ, ਨਾ ਕੋਈ ਲਿਖ ਸਕਦਾ, ਨਾ ਕੋਈ ਕੀਮਤ ਪਾ ਸਕਦਾ ਹੈ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ। ਮੇਰੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਤੂੰ ਗਹਿਰ ਗੰਭੀਰਾ ਹੈ, ਤੇਰੀਆਂ ਗਹਿਰਾਈਆਂ ਦਾ ਕੋਈ ਪਤਾ ਨਹੀਂ ਹੈ, ਤੇਰੇ ਗੁਣਾਂ ਦਾ ਕੋਈ ਪਤਾ ਨਹੀਂ, ਕਿੰਨੇ ਕੁ ਗੁਣਾਂ ਦਾ ਮਾਲਕ ਹੈ ਤੂੰ, ਅਣਗਿਣਤ ਗੁਣ ਹੈ ਜਿਨ੍ਹਾਂ ਦਾ ਮਾਲਕ ਹੈ ਤੂੰ ਸੱਚੇ ਪਾਤਸ਼ਾਹ। ਕਿਤਨਾ ਗੰਭੀਰ ਹੈ ਉਹ ਵੀ ਕੋਈ ਨਹੀਂ ਜਾਣ ਸਕਦਾ, ਕਿਤਨੇ ਗੁਣਾਂ ਦਾ ਮਾਲਕ ਹੈ ਕੋਈ ਨਹੀਂ ਜਾਣਦਾ। ਕੋਈ ਨਾ ਜਾਣੇ ਤੇਰਾ ਕੇਤਾ ਕੇਵਡ ਚੀਰਾ, ਤੇਰੇ ਬਾਰੇ ਕੋਈ ਜਾਣ ਨਹੀਂ ਸਕਿਆ। ਪਾਤਸ਼ਾਹ ਕਹਿੰਦੇ ਨੇ ਤੇਰਾ ਕੀਤਾ ਕੋਈ ਜਾਣ ਨਹੀਂ ਸਕਿਆ। ਵਾਹਿਗੁਰੂ ਰਹਾਉ ਦੀ ਪੰਕਤੀ ਵਿੱਚ, ਰਹਾਉ ਦਾ ਮਤਲਬ ਹੈ ਰੁਕ ਕੇ, ਠਹਿਰਾਓ ਕਰਕੇ ਅਗਲੀ ਪੰਕਤੀ ਨੂੰ ਪੜ੍ਹਨਾ ਹੈ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਸਭਨਾਂ ਨੇ ਸੁਰਤੀਆਂ ਲਾਈਆਂ, ਮਿਲ ਕੇ ਸੁਰਤੀਆਂ ਲਾਈਆਂ, ਜੁੜ ਕੇ ਸੁਰਤੀਆਂ ਲਾਈਆਂ, ਬੜੀ ਕਮਾਈ ਕੀਤੀ ਸੁਰਤੀ ਦੀ। ਸਭ ਕੀਮਤ ਮਿਲ ਕੀਮਤ ਪਾਈ, ਸਾਰਿਆਂ ਨੇ ਬਹੁਤ ਹੀ ਬਹੁਤੀ ਕੀਮਤ ਲਾਈ, ਬਹੁਤਾ ਬਹੁਤਾ ਜਿੰਨੇ ਵੀ ਕੋਈ ਕਰ ਸਕਦੇ ਕੀਮਤ ਪਾ ਕੇ, ਰਲ ਮਿਲ ਕੇ ਬਹੁਤ ਇਕੱਠੇ ਇਕੱਠ ਕਰਕੇ ਵੀ ਧਨ ਦੌਲਤ ਇਕੱਤਰ ਕੀਤੇ। ਪਰ ਮਹਾਰਾਜ ਕਹਿੰਦੇ ਗਿਆਨੀ ਧਿਆਨੀ ਗੁਰ ਗੁਰ ਹਾਈ, ਗਿਆਨੀ ਗਿਆਨੀਆਂ ਨੇ, ਧਿਆਨੀਆਂ ਨੇ ਤੇਰੀ ਵਡਿਆਈਆਂ ਕੀਤੀਆਂ। ਗਿਆਨੀ ਧਿਆਨੀ ਗੁਰ ਗੁਰਹਾਈ ਗੁਰ ਗੁਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਇੰਨੀਆਂ ਇਹਨਾਂ ਗਿਆਨੀਆਂ ਨੇ ਵਡਿਆਈਆਂ ਕੀਤੀਆਂ, ਇਹਨਾਂ ਸੋਹਲੇ ਗਾਏ, ਪਰ ਮਹਾਰਾਜ ਕਹਿੰਦੇ ਕਹਿਣ ਨਾ ਜਾਈ ਤੇਰੀ ਤਿਲ ਜਿੱਡੀ ਵਡਿਆਈ ਵੀ ਤੇਰੀ ਕਰ ਨਹੀਂ ਸਕੇ। ਜਿੱਡੀ ਤੇਰੀ ਵਡਿਆਈ ਹੈ ਨਾ ਮੇਰੇ ਸਤਿਗੁਰੂ, ਤਿਲ ਜਿੰਨੀ ਵੀ ਕੋਈ ਵਡਿਆਈ ਤੇਰੀ ਕਰ ਨਹੀਂ ਸਕਿਆ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਭ ਤਾ ਸਤ ਸਭ ਤਪ, ਕਿੰਨੇ ਸਤ ਤਪ ਕੀਤੇ, ਚੰਗਿਆਈਆਂ ਕੀਤੀਆਂ। ਇੱਥੇ ਤੱਕ ਕਹਿੰਦੇ ਨੇ ਸਿੱਧਾ ਪੁਰਖਾਂ ਕੀਆਂ ਵਡਿਆਈਆਂ, ਸਿੱਧਾਂ ਪੁਰਖਾਂ ਨੇ ਤੇਰੀਆਂ ਵਡਿਆਈਆਂ ਕੀਤੀਆਂ, ਬੜੀਆਂ ਵਡਿਆਈਆਂ ਕੀਤੀਆਂ ਮਹਾਰਾਜ। ਤੁਧ ਬਿਨ ਸਿੱਧੀ ਕਿਨੈ ਨ ਪਾਈਆ, ਤੇਰੇ ਤੋਂ ਬਗੈਰ ਕਿਸੇ ਨੇ ਸਿੱਧੀਆਂ ਪ੍ਰਾਪਤ ਨਹੀਂ ਕਰ ਸਕਿਆ। ਤੁਧ ਬਿਨ ਸਿੱਧੀ ਕਿਨੈ ਨਾ ਪਾਈਆ। ਕਰਮ ਮਿਲੇ ਨਾਹੀ ਠਾਕ ਰਹਾਈਆ। ਕਰਮ ਮਿਲੇ, ਕਰਮਾਂ ਦੇ ਨਾਲ ਉਹ ਪਰਮਾਤਮਾ ਵਾਹਿਗੁਰੂ ਮਿਲਦਾ ਹੈ। ਪਿਆਰੀ ਸਾਧ ਸੰਗਤ ਜੀ, ਕਰਮ ਕਿੱਦਾਂ ਸਾਡੇ ਤੇਜ਼ ਹੋਣਗੇ, ਕਿੱਦਾਂ ਸਾਡੇ ਕੰਮ ਕਰਮ ਚੰਗੇ ਹੋਣਗੇ? ਸਿਮਰਨ ਕਰਕੇ, ਭਗਤੀ ਕਰਕੇ। ਕਹਿੰਦੇ ਨਾ ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਵਾਹਿਗੁਰੂ ਦੇ ਨਾਮ ਤੇ ਸਵਾਰ ਸਵਾਰ ਹੋ ਜਾ। ਸਵਾਸ ਸਵਾਸ ਸਾਸ ਗਿਰਾਸ ਖਾਣ ਲੱਗਿਆਂ, ਸਵਾਸ ਅੰਦਰ ਜਾਣ ਲੱਗਿਆਂ, ਸਵਾਸ ਬਾਹਰ ਆਉਣ ਲੱਗਿਆਂ, ਉਸ ਵਾਹਿਗੁਰੂ ਨੂੰ ਯਾਦ ਕਰੀਏ ਨਾ, ਤੇ ਮਹਾਰਾਜ ਕਹਿੰਦੇ ਨੇ ਫਿਰ ਤੇਰੀਆਂ ਸਿਫਤਾਂ ਉਹਨੂੰ ਮਿਲਦਾ ਹੈ। ਕਰਮ ਮਿਲੈ ਨਾਹੀ ਠਾਕ ਰਹਾਈਆ, ਕਰਮਾਂ ਦੇ ਨਾਲ ਮਿਲਦਾ ਹੈ। ਕਰਮ ਬਣਾਉਣੇ ਪੈਂਦੇ, ਕਰਮ ਵਾਹਿਗੁਰੂ ਦਾ ਸਿਮਰਨ ਕਰਕੇ ਬਣਦੇ ਨੇ। ਆਖਣ ਵਾਲਾ ਕੀਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਆਖਣ ਵਾਲਾ ਕਿਆ ਕਰੇ, ਉਹ ਕੀ ਕਰੇ ਵਿਚਾਰਾ? ਸਿਫਤੀ ਦੇ ਭਰੇ ਤੇਰੇ ਤਾਂ ਭੰਡਾਰੇ ਸਿਫਤੀਆਂ ਦੇ ਭਰੇ ਪਏ ਹਨ, ਪਰ ਜਿਹਨੂੰ ਤੂੰ ਬਖਸ਼ ਦਿੰਦਾ ਨਾ ਮੇਰੇ ਸਤਿਗੁਰੂ, ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਵਾਹ ਬਈ ਵਾਹ ਮਹਾਰਾਜ, ਜਿਸ ਜਿਹਨੂੰ ਤੂੰ ਦਿੰਦਾ ਹੈ ਨਾ, ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਜਿਹਨੂੰ ਤੂੰ ਦਿੰਦਾ ਖਜ਼ਾਨਾ ਆਪਣਾ ਨਾ, ਸੱਚ ਦਾ ਨਾਮ ਦਾ ਖਜ਼ਾਨਾ ਬਖਸ਼ ਦਿੰਦਾ ਹੈ, ਉਹਦਾ ਜਨਮ ਮਰਨ ਸਫਲਾ ਹੋ ਜਾਂਦਾ ਹੈ। ਉਹਦਾ ਜਨਮ ਮਰਨ ਤੂੰ ਸਵਾਰ ਦਿੰਦਾ ਮਹਾਰਾਜ। ਜਿਸ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ।
ਸੋ ਪਿਆਰੀ ਸਾਧ ਸੰਗਤ, ਇਹ ਕਥਾ ਵਿਚਾਰ ਬਾਣੀ ਗੁ- ਗੁਰ ਵਿਚਾਰਾਂ ਸਰਵਣ ਕਰਨੀ ਹੈ ਆਪਨੇ। ਬੱਚਿਆਂ ਨੂੰ ਵੀ ਲਾਇਆ ਕਰੋ ਸੁਣਨ ਤੇ ਪੜ੍ਹਨ ਵਾਸਤੇ, ਬੱਚਿਆਂ ਨੂੰ ਵੀ ਲਾਇਆ ਕਰੋ। ਸੋ ਸਾਡਾ ਵੀ ਭਲਾ ਹੋ ਜਾਏ, ਸੁਣਨ ਵਾਲਿਆਂ ਦਾ ਵੀ ਭਲਾ ਹੋ ਜਾਏ। ਸਾਡਾ ਸਾਰਿਆਂ ਦਾ ਭਲਾ ਤਾਂ ਹੀ ਹੋਣਾ ਹੈ ਜੇ ਅਸੀਂ ਕੁਛ ਮਿਹਨਤ ਕਰਦੇ ਹਾਂ, ਤੁਸੀਂ ਉਸ ਨੂੰ ਸੁਣ ਕੇ ਮਹਾਰਾਜ ਦੀ ਜੀਵਨ, ਮਹਾਰਾਜ ਦੀ ਵਡਿਆਈਆਂ, ਮਹਾਰਾਜ ਦੇ ਸੋਹਲੇ ਗਾਓ, ਸੇ ਸਾਡਾ ਜਨਮ ਸਫਲਾ ਹੋ ਜਾਵੇ ਸਾਰਿਆਂ ਦਾ। ਪਿਆਰੀ ਸਾਧ ਸੰਗਤ, ਸੋ ਆਓ ਸਬਸਕ੍ਰਾਈਬ ਵੀ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਹਰ ਰੋਜ਼ ਸੁਣਦੇ ਹੋ ਨਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਦਿਆ ਕਰੋ। ਪਿਆਰੀ ਸਾਧ ਸੰਗਤ, ਇਹ ਤਾਂ ਬਣਦਾ ਹੀ ਹੈ ਨਾ, ਇਹ 'ਤੇ ਕਿਹੜੇ ਪੈਸੇ ਲੱਗਦੇ, ਕੋਈ ਮੁੱਲ ਤੇ ਨਹੀਂ ਲੱਗਦਾ ਕੁਛ ਵੀ। ਇਹ ਤਾਂ ਪਿਆਰ ਹੈ ਆਪਣਾ, ਜਿੰਨਾ ਪਿਆਰ ਦਓਗੇ ਉਨਾ ਹੀ ਚੰਗਾ ਹੈ। ਸੋ ਇੱਥੇ ਹੀ ਫਤਿਹ ਕੀ ਜਾਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।